ਤਲਵੰਡੀ ਸਾਬੋ ਦੀ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਦੇ ਵਿੱਚ ਅੱਜ ਸੰਸਦ ਮੈਂਬਰ ਸਰਬਜੀਤ ਸਿੰਘ ਖ਼ਾਲਸਾ ਪਹੁੰਚੇ ਨੇ। ਸੰਸਦ ਮੈਂਬਰ ਸਰਬਜੀਤ ਸਿੰਘ ਖ਼ਾਲਸਾ ਅੱਜ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਦੇ ਵਿੱਚ ਪਹੁੰਚੇ ਨੇ। ਉਹਨਾਂ ਨੇ ਕਿਹੜੀਆਂ ਗੱਲਾਂ ਕਹੀਆਂ ਨੇ, ਕਿਹੜੇ ਵਿਚਾਰ ਆਪਣੀਆਂ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ, ਕੀ ਅਪੀਲ ਕੀਤੀ ਆ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਠੀਕ ਠਾਕ ਜੀ। ਉਹਦੇ ਕੈਨਲ ਕਲੱਬ ਵੀ ਹੈ, ਅਕੈਡਮੀ ਵੀ ਹੈ।
ਉਹਦੀ ਥਾਂ ਤੇ ਕੁਝ ਹੋਰ ਪਾ ਦਿੰਦੇ। ਹਾਂ, ਆਈ ਆਈ
ਜਿਵੇਂ ਕਲਮੀ ਸੋਰਾ ਦੇ ਦਿੰਦੇ ਸੀ।
ਉਹ ਤਾਂ ਉਹ ਤਾਂ ਗਰਮੀ ਤੋਂ ਹੈ ਜੀ, ਗਰਮੀ ਤੋਂ। ਗੋਪੀ, ਘੋੜਾ ਕੱਢ ਪੁੱਤ ਆਹ ਨਾਲ। ਇੱਕ ਨੀਲੇ ਕਢਾਉਣਾ ਤੁਸੀਂ। ਇਹ ਇਹ ਨੀਲੇ ਘੋੜੇ ਦਾ ਬੱਚਾ ਜੀ, ਇਹ ਜੰਮਦਾ ਬਿਲਕੁਲ ਜੈਡ ਬਲੈਕ ਸੀਗਾ ਜੀ, ਤੇ ਜਿਉਂ ਜਿਉਂ ਵੱਡਾ ਹੋ ਇਹਦੀ ਸਾਢੇ ਚਾਰ ਸਾਲ ਦੀ ਹੈ।
ਕਿੰਨੀ ਦੇਰ ਚ ਹੋ ਜਾਂਦੀ ਹੈ ਪੂਰੀ ਤਿਆਰ?
ਤਿਆਰ ਜੀ ਢਾਈ ਸਾਲ ਦੀ, ਮਤਲਬ ਕਿ ਭਰੂਣ ਤੋਂ ਹੋ ਜਾਏ।
ਪੂਰੀ ਹੋ ਜਾਂਦੀ ਹੈ।
ਹਾਂਜੀ, ਇਹ ਨਾ ਜੀ ਪੰਜਾਬ ਦੀ ਬਰੀਡ ਆ ਜਿਹੜੀ ਕਰਾਮਾਤੀ ਘੋੜਾ ਸੀਗਾ, ਜਿਹੜੇ ਜੰਗਾਂ ਯੁੱਧਾਂ 'ਚ ਵਰਤੇ ਜਾਂਦੇ ਸੀਗੇ। ਦੱਖਣ ਤੋਂ ਜਦੋਂ ਮਹਾਰਾਜ ਇੱਧਰੋਂ ਦਲ ਤੋਰਿਆਗਾ, ਉਦੋਂ ਨਾਲ ਤੋਰਿਆ, ਉਹ ਬਰੀਡ ਚੋਂ ਹੈ ਜੀ। ਆਪਣੇ ਕੋਲੋਂ ਕਰਾਮਾਤੀ ਘੋੜਾ ਸੀਗਾ, ਉਹ ਖਾਨਦਾਨ ਆਪਾਂ ਸਾਰਾ ਸਾਂਭਿਆ ਹੋਇਆ ਜੀ।
ਅੱਛਾ, ਉਹਦੀ ਬੈਠਣ ਦੋ।
ਹਾਂਜੀ।
ਇਹ ਵਾਕਈ ਬਾਜ ਹੈ। ਇਹ ਇਹ ਕਿੱਥੋਂ ਫੜਿਆ ਤੁਸੀਂ?
ਹਾਂਜੀ, ਇਹ ਮੰਗਾਇਆ ਜੀ ਬਾਹਰੋਂ, ਦਿੱਲੀ ਤੋਂ ਮੰਗਾਇਆ ਜੀ।
ਹੈਂ? ਇਹ ਪੈਲੀਕਨ ਹੈ।
ਅੱਛਾ ਜੀ।
ਹਾਂ,
ਹਾਂ ਜੀ,
ਇਹ ਪੈਲੀਕਨ ਬਾਜ ਹੈ ਇਹ। ਮੈਂ ਤਾਂ ਤੁਸੀਂ ਹੱਥ ਤੇ ਲਾ ਲੈਣਾ, ਹੱਥ ਤੇ ਲੱਗ ਜਾਣਾ।
ਹਾਂ, ਇਹਨੇ ਦੋ ਹੁਣ ਪਹਿਲਾਂ ਉੱਡ ਗਿਆ ਜੀ ਇੱਕ, ਹੁਣ ਇਹਨੇ ਲਾਈ ਦੋ ਕੁ ਦਿਨ ਹੋ ਗਏ।
ਆ ਇਹਨੂੰ ਨਾ ਐ ਉਹ ਕਰਕੇ ਇਹਨੂੰ ਹੱਥ ਤੇ ਖਵਾਇਆ ਕਰੋ।
ਤੇ ਬਹਿੰਦਾ ਬਹੁਤ ਸੋਹਣਾ, ਤੁਸੀਂ ਬਾਹਰ ਲਾਓ। ਹਾਂ, ਬਾਹਰ ਨੇੜੇ ਕਰੋ। ਬਾਂਹ ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਆ ਭਾਵੇਂ ਹਟਾ ਲਓ ਹੁਣ।
ਹਾਂ, ਪਾਸੇ ਕਰ ਫੋਟੋ ਕਰ
ਹਾਂਜੀ ਖਾਲਸਾ ਜੀ, ਅੱਜ ਆਏ ਹੋ ਤਲਵੰਡੀ ਸਾਬੋ ਦਮਦਮਾ ਸਾਹਿਬ, ਕੀ ਮਕਸਦ ਹੈ ਜੀ, ਕਿਸ ਮਸਲੇ ਨੂੰ ਲੈ ਕੇ?
ਉਰੇ ਤਾਂ ਜੀ ਵੈਸੇ ਹੀ ਆਪਣੇ ਸੱਜਣ ਮਿੱਤਰ ਹੈਗੇ ਆ, ਇਹਨਾਂ ਕੋਲੇ ਆਏ ਸੀ ਤੇ ਇਹਨਾਂ ਨੇ ਅਹ, ਕਿਹਾ ਸੀ ਮੈਨੂੰ ਵੀ ਇਹ ਦਸ ਤਰੀਕ ਨੂੰ ਭਾਈ ਦੀਪ ਸਿੱਧੂ ਜੀ ਦੀ ਯਾਦ ਦੇ ਵਿੱਚ ਗੱਤਕਾ ਤੇ ਦਸਤਾਰ ਮੁਕਾਬਲੇ, ਛੋਟੀ ਮੁਕਾਬਲੇ ਕਰਾ ਰਹੇ ਆ, ਵੀ ਸੁਨੇਹਾ ਲਾ ਦਿਓ ਲੋਕਾਂ ਨੂੰ, ਵੀ ਤੁਸੀਂ ਲਾਓ ਸੋਸ਼ਲ ਮੀਡੀਆ ਤੇ ਸੁਨੇਹਾ ਬਈ ਦਸ ਅਪ੍ਰੈਲ ਨੂੰ ਭਾਈ ਦੀਪ ਸਿੱਧੂ ਦੀ ਯਾਦ ਦੇ ਵਿੱਚ ਉਰੇ ਅਕੈਡਮੀ ਹੈ ਭਾਈ ਡੱਲਾ ਸਿੰਘ ਦੇ ਨਾਂ ਤੇ, ਉਹਨਾਂ ਦੇ ਸਥਾਨ ਤੇ ਗੱਤਕੇ ਤੇ ਮੁਕਾਬਲੇ ਹੋ ਰਹੇ ਆ, ਦਸਤਾਰ ਮੁਕਾਬਲੇ, ਸੋਟੀ ਮੁਕਾਬਲੇ, ਇਕੱਤੀ ਹਜ਼ਾਰ, ਇੱਕੀ ਹਜ਼ਾਰ ਵਧੀਆ ਇਨਾਮ ਦੇਣੇ ਆ ਇਹਨਾਂ ਨੇ। ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਉਰੇ ਪਹੁੰਚਣ।
ਅਹ ਖਾਲਸਾ ਜੀ, ਧਿਆਨ ਚ ਆ ਰਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਹੈ, ਵੱਡੇ ਪੱਧਰ ਤੇ ਫੜੋ ਫੜੀ ਵੀ ਹੋਈ ਹੈ ਕਿਸਾਨਾਂ ਦੀ, ਕਿਸਾਨ ਮੋਰਚੇ ਖੇੜ ਦਿੱਤੇ ਗਏ ਨੇ ਤੇ ਪਤਾ ਲੱਗਿਆ ਕਿ ਉਹਨਾਂ ਦਾ ਜਿਹੜਾ ਸਾਜੋ ਸਮਾਨ ਸੀ ਵੱਡੀ ਪੱਧਰ ਤੇ ਉਹ ਵੀ ਖੁਰਦ-ਬੁਰਦ ਕਰ ਦਿੱਤਾ ਗਿਆ। ਕੀ ਕਹਿਣਾ ਚਾਹੋਗੇ ਤੁਸੀਂ ਇਸ ਪੂਰੇ ਮਸਲੇ ਤੇ?
ਕਹਿਣਾ ਤਾਂ ਇਹ ਚਾਹੂੰਗਾ ਜੀ ਵੀ ਜਿਵੇਂ ਕਾਂਗਰਸ ਔਰ ਬਾਦਲਾਂ ਤੋਂ ਦੇਖੋ, ਜਿਹੜੀ ਝਾੜੂ ਦੀ ਸਰਕਾਰ ਸੀ, ਇਹ ਕੋਈ ਅਚੀਵਮੈਂਟ ਨਹੀਂ ਸੀ ਇਹਨਾਂ ਦੀ, ਇਹ ਤਾਂ ਸਿਰਫ ਇੱਕ ਵਿਰੋਧ ਕਰਕੇ ਆਈ ਸੀ। ਲੋਕਾਂ ਨੂੰ ਆਸ ਸੀ ਵੀ ਸ਼ਾਇਦ ਇਹ ਕੁਝ ਵਧੀਆ ਕਰ ਦੇਣ ਸਾਡੇ ਲਈ, ਬਈ ਇੰਨੇ ਮਾੜੇ ਤਾਂ ਨਹੀਂ ਹੋ ਸਕਦੇ, ਪਰ ਨਹੀਂ, ਇਹਨਾਂ ਨੇ ਇਹਨਾਂ ਦਾ ਪੱਧਰ ਤਾਂ ਉਹਨਾਂ ਤੋਂ ਵੀ ਥੱਲੇ ਗਿਰ ਗਿਆ। ਇਹ ਹਾਲ ਤਾਂ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਬਾਦਲ ਔਰ ਕਾਂਗਰਸ ਦੀ ਸਰਕਾਰ 'ਚ ਵੀ ਨਹੀਂ ਹੋਇਆ ਬਈ ਜਿੰਨਾ ਝਾੜੂ ਦੀ ਸਰਕਾਰ 'ਚ ਮਾੜਾ ਟਾਈਮ ਆ ਗਿਆ। ਇਹਦਾ ਮਤਲਬ ਪ੍ਰੋਟੈਸਟ ਕਰਕੇ ਵੀ ਕਰਦੇ ਆ, ਉਹ ਵੀ ਨਹੀਂ ਕਰਨ ਦਿੰਦੇ, ਸਮਾਨ ਵੀ ਇਹਨਾਂ ਦਾ ਖੋਹ ਲੈਂਦੇ ਆ, ਲੱਖਾਂ ਰੁਪਏ ਦੀਆਂ ਟਰਾਲੀਆਂ, ਟਰੈਕਟਰ ਆ, ਉਹ ਸਾਰੇ ਖੁਰਦ-ਬੁਰਦ ਕਰਤੇ, ਅੱਧਿਆਂ ਦੇ ਮਿਲੇ, ਅੱਧਿਆਂ ਦੇ ਨਹੀਂ ਮਿਲੇ। ਉਹਦਾ ਕੌਣ ਜ਼ਿੰਮੇਵਾਰ ਹੈ, ਕੌਣ ਜਵਾਬਦੇਹ ਹੈ ਉਹਦਾ?
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਆਸ ਬੱਝੀ ਹੈ ਕਿ ਹੁਣ ਪੰਜਾਬ ਆ ਸਕਣਗੇ ਉਹ?
ਹਾਂ, ਆਸ ਤਾਂ ਹੈ ਜੀ, ਕੁਛ ਆਸ ਹੈਗੀ ਹੈ ਵੀ ਐਨ ਐਸ ਏ ਖਤਮ ਹੋਣ ਤੋਂ ਬਾਅਦ ਉਹ ਆ ਸਕਦੇ।
ਅਗਲੀ ਰਣਨੀਤੀ ਕੀ ਹੋਊਗੀ ਜੀ, ਜੇ ਉਹ ਬਾਹਰ ਆ ਜਾਂਦੇ ਆ ਤਾਂ ਪਰੋਲ ਤੇ ਜਾਂ ਲਾਓ ਜ਼ਮਾਨਤ ਮਿਲ ਜਾਂਦੀ ਹੈ?
ਉਹ ਤਾਂ ਮਤਲਬ ਆ ਕੇ ਫਿਰ ਉਹੀ ਦੱਸਣਗੇ ਵੀ ਆਪਾਂ ਮਤਲਬ ਸਾਰੇ ਸਲਾਹ ਕਰਕੇ ਉਹਨਾਂ ਨਾਲ ਫਿਰ ਨਵੀਂ ਰਣਨੀਤੀ ਉਲੀਕਾਂਗੇ।
ਵਿਸਾਖੀ ਤੇ ਜੀ ਅਹ, ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕਾਨਫਰੰਸ ਕਰਨ ਦਾ ਜਿਹੜਾ ਕੋਈ ਸਮਾਂ ਅ, ਜ- ਸਥਾਨ ਵੀ ਮੰਗਿਆ ਗਿਆ।
ਹਾਂਜੀ ਹਾਂਜੀ, ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਸਾਡੇ ਵੱਲੋਂ, ਪਾਰਟੀ ਵੱਲੋਂ ਕਾਨਫਰੰਸ ਕੀਤੀ ਜਾਊਗੀ ਤੇ ਵੱਧ ਤੋਂ ਵੱਧ ਮਤਲਬ ਸੰਗਤ ਪਹੁੰਚੇ। ਮੈਂ ਸੁਨੇਹਾ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਤਲਵੰਡੀ ਸਾਬੋ, ਦਮਦਮਾ ਸਾਹਿਬ ਜ਼ਰੂਰ ਉਹ ਸਾਡੀ ਕਾਨਫਰੰਸ ਦੇ ਵਿੱਚ ਪਹੁੰਚਣ।